ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੀ ਅਜੇ ਮੁਸ਼ਕਿਲਾਂ ਘੱਟ ਹੋਣ ਦੀਆਂ ਨਾਂ ਨਹੀਂ ਲੈ ਰਹੀਆਂ, ਪਰ ਉੱਥੇ ਹੀ ਕਪਿਲ ਮਿਸ਼ਰਾ, ਜਿਹੜੇ ਦਿੱਲੀ ਦੇ ਮੰਤਰੀ ਨੇ, ਉਹਨਾਂ ਦੇ ਖਿਲਾਫ ਇਕਬਾਲ ਸਿੰਘ ਨੇ ਸ਼ਿਕਾਇਤ ਕੀਤੀ ਸੀ ਜਲੰਧਰ ਪੁਲਿਸ ਦੇ ਵਿੱਚ। ਪਰ ਹੁਣ ਜਿਹੜੇ ਕਪਿਲ ਮਿਸ਼ਰਾ ਨੇ, ਉਹਨਾਂ ਨੇ ਦਿੱਲੀ ਦੇ ਵਿਧਾਨ ਸਭਾ ਦੇ ਸਪੀਕਰ ਨੂੰ ਸ਼ਿਕਾਇਤ ਕਰ ਦਿੱਤੀ ਕਿ ਜਿਹੜੇ ਪੰਜਾਬ ਦੇ ਪੁਲਿਸ ਅਫਸਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਵਧੇਰੀ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਪੂਰੀ ਜਾਣਕਾਰੀ ਕੀ ਹੈ ਇਸ ਮਸਲੇ ਦੇ ਵਿੱਚ?
ਬਿਲਕੁਲ, ਜਿਵੇਂ ਕਿ ਸਾਰੀ ਦੁਨੀਆ ਜਾਣਦੀ ਹੈ ਕਿ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਵਿਰੋਧੀ ਧਿਰ ਦੀ ਨੇਤਾ ਆਤਿਸ਼ੀ ਵੱਲੋਂ ਗੁਰੂ ਸਾਹਿਬਾਨ ਬਾਰੇ ਬਹੁਤ ਹੀ ਇਤਰਾਜ਼ਯੋਗ ਜਿਹੜੀ ਟਿੱਪਣੀ ਕੀਤੀ ਸੀ, ਜਿਸ ਤੋਂ ਬਾਅਦ ਦੇਸ਼ ਦੀ ਸਿਆਸਤ ਦੇ ਵਿੱਚ ਕਾਫੀ ਹਲਚਲ ਮਚ ਗਈ। ਜਿੱਥੇ ਦਿੱਲੀ ਸਰਕਾਰ ਜਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਮੰਗ ਕੀਤੀ ਸੀ ਕਿ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਉੱਥੇ ਹੀ ਨਾਲ ਦੀ ਨਾਲ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚ ਜਲੰਧਰ ਪੁਲਿਸ ਵੱਲੋਂ ਇੱਕ aam aadmi party ਦੇ ਆਗੂ ਇਕਬਾਲ ਸਿੰਘ ਦੀ ਸ਼ਿਕਾਇਤ ਤੇ ਕਈ ਜਾਣਿਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਸੀ ਤੇ ਫਿਰ ਕਾਫੀ ਵਿਵਾਦ ਵੱਧ ਗਿਆ ਸੀ। ਹੁਣ ਕਿਉਂਕਿ ਉਸ ਸ਼ਿਕਾਇਤ ਦੇ ਵਿੱਚ ਕਪਿਲ ਮਿਸ਼ਰਾ ਦਾ ਜ਼ਿਕਰ ਕੀਤਾ ਗਿਆ ਸੀ ਕਿ ਕਪਿਲ ਮਿਸ਼ਰਾ ਨੇ ਹੀ ਜਿਹੜੀ ਆ ਵੀਡੀਓ ਪਾਈ ਸੀ ਆਤਿਸ਼ੀ ਦੀ, ਤੇ ਉਹ ਪੰਜਾਬ ਪੁਲਿਸ ਨੇ, ਜਲੰਧਰ ਪੁਲਿਸ ਨੇ ਅਪਲੋਡ ਕਰਕੇ ਉਹਦੀ ਜਾਂਚ ਕਰਵਾਈ ਸੀ ਤੇ ਇਹ ਪਰਚਾ ਦਰਜ ਕਰ ਦਿੱਤਾ ਸੀ ਕਿ ਉਹ ਜਿਹੜੀ ਵੀਡੀਓ ਵਾ ਉਹ ਫਰਜ਼ੀ ਆ, ਉਹ AI ਦੇ ਨਾਲ ਜਨਰੇਟਡ ਕੀਤੀ ਗਈ। ਤੇ ਜਿਸ ਤੋਂ ਬਾਅਦ ਕਾਫੀ ਪੰਜਾਬ ਪੁਲਿਸ ਦੇ ਜਲੰਧਰ ਪੁਲਿਸ ਕੋਲੋਂ, ਪੰਜਾਬ ਪੁਲਿਸ ਦੇ ਡੀਜੀਪੀ ਕੋਲੋਂ, ਸਾਈਬਰ ਸੈੱਲ ਦੀ ਡੀਜੀਪੀ ਕੋਲੋਂ ਔਰ ਪੰਜਾਬ ਸਟੇਟ ਫੋਰੈਂਸਿਕ ਲੈਬੋਰਟਰੀ ਦੇ ਡਾਇਰੈਕਟਰ ਕੋਲੋਂ ਵੀ ਜਿਹੜੀ ਰਿਪੋਰਟ ਮੰਗੀ ਗਈ ਸੀ। ਉਹ ਮਾਮਲਾ ਹਾਲੇ ਵੀ ਚੱਲ ਰਿਹਾ, ਪਰ ਨਵੀਂ ਗੱਲ ਸਾਹਮਣੇ ਬਾਹਰ ਆਈ ਹੈ ਕਿ ਦਿੱਲੀ ਦੇ ਜਿਹੜੇ ਕਾਨੂੰਨ ਤੇ ਨਿਆਂ ਮੰਤਰੀ ਆ ਕਪਿਲ ਮਿਸ਼ਰਾ, ਕਪਿਲ ਮਿਸ਼ਰਾ ਹੋਣਾਂ ਵੱਲੋਂ ਦਿੱਲੀ ਵਿਧਾਨ ਸਭਾ ਦੇ ਸਪੀਕਰ ਵਿਜੇਂਦਰ ਗੁਪਤਾ ਨੂੰ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਹਦੇ ਚ ਉਹਨਾਂ ਕਿਹਾ ਵਾ ਸ਼ਿਕਾਇਤ ਵਿੱਚ ਕਿ ਇਕਬਾਲ ਸਿੰਘ ਅਤੇ ਪੰਜਾਬ ਪੁਲਿਸ ਅਥਾਰਟੀ ਵੱਲੋਂ ਦਿੱਲੀ ਵਿਧਾਨ ਸਭਾ ਦੀ ਮਰਿਆਦਾ ਦੀ ਜਿਹੜੀ ਆ ਪ੍ਰਿਵਿਲੇਜ ਆ ਉਹ ਬਰੀਚ ਕੀਤੀ ਗਈ ਆ, ਭੰਗ ਕੀਤੀ ਗਈ ਹੈ, ਜਿਸ ਦੇ ਖਿਲਾਫ ਇਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਵੇ। ਕਪਿਲ ਮਿਸ਼ਰਾ ਨੇ ਜਿਹੜੇ ਲਿਖਿਆ ਉਹਦੇ ਦੇ ਵਿੱਚ ਜ਼ਿਕਰ ਕੀਤਾ ਗਿਆ ਵਾ ਕਿ ਜਿਵੇਂ 6 ਜਨਵਰੀ 2026 ਨੂੰ ਸਦਨ ਦੀ ਕਾਰਵਾਈ ਚੱਲ ਰਹੀ ਸੀ ਤਾਂ ਉਸ ਦੌਰਾਨ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੇ ਵਿਰੋਧੀ ਧਿਰ ਦੇ ਨੇਤਾ ਆਤਿਸ਼ੀ ਵੱਲੋਂ ਗੁਰੂ ਸਾਹਿਬਾਨ ਬਾਰੇ ਬਹੁਤ ਹੀ ਇਤਰਾਜ਼ਯੋਗ ਸ਼ਬਦ ਬੋਲੇ ਗਏ ਸੀ। ਤੇ ਫਿਰ ਉਹ ਕਹਿੰਦੇ ਕਿ 9 ਜਨਵਰੀ 2026 ਨੂੰ ਚੀਫ ਵਿਪ ਅਭੇ ਵਰਮਾ ਨੇ ਹਾਊਸ ਨੂੰ ਜਾਣੂ ਕਰਵਾਇਆ ਸੀ ਕਿ ਜਲੰਧਰ ਪੁਲਿਸ ਨੇ ਜਿਹੜਾ ਵਾ ਕੇਸ ਰਜਿਸਟਰ ਕੀਤਾ ਗਿਆ ਵਾ ਕਪਿਲ ਮਿਸ਼ਰਾ ਤੇ ਹੋਰਨਾਂ ਦੇ ਖਿਲਾਫ, ਜਿਹਦੇ ਚ ਕਿਹਾ ਗਿਆ ਸੀ ਕਿ ਕਪਿਲ ਮਿਸ਼ਰਾ ਨੇ ਇੱਕ ਵੀਡੀਓ ਜਿਹੜੀ ਆ ਉਹ ਆਪਣੇ ਪਲੇਟਫਾਰਮ ਤੇ ਪਾਈ, ਸੋਸ਼ਲ ਮੀਡੀਆ ਪਲੇਟਫਾਰਮ ਤੇ, ਜਿਸ ਦੀ ਸ਼ਿਕਾਇਤ ਤੋਂ ਬਾਅਦ ਜਲੰਧਰ ਪੁਲਿਸ ਕਮਿਸ਼ਨਰ ਨੇ ਉਹਦੀ ਵੀਡੀਓ ਦੀ ਜਿਹੜੀ ਆ ਡਾਊਨਲੋਡ ਕਰਵਾ ਕੇ ਜਾਂਚ ਕਰਵਾਈ ਆ ਸਟੇਟ ਫੋਰੈਂਸਿਕ ਲੈਬੋਰਟਰੀ ਤੋਂ, ਤੇ ਉਹ AI generator ਪਾਈ ਗਈ ਸੀ।
ਜਿਸ ਕਰਕੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਪਰ ਉਹਨਾਂ ਨਾਲ ਹੀ ਹਵਾਲਾ ਦਿੱਤਾ ਵਾ ਸਦਨ ਦੀ ਕਾਰਵਾਈ ਦੇ ਤਹਿਤ ਜਿਹੜਾ ਭਾਰਤੀ ਸੰਵਿਧਾਨ ਦਾ ਆਰਟੀਕਲ 361 ਏ, ਉਹਦੇ ਚ ਹਵਾਲਾ ਦਿੱਤਾ ਕਿ ਜਿਹੜਾ ਜਲੰਧਰ ਪੁਲਿਸ ਜਾਂ ਪੰਜਾਬ ਪੁਲਿਸ ਦੀ ਅਥਾਰਟੀ ਨੇ ਜਿਹੜਾ ਵਾ ਇਹ ਪ੍ਰਿਵਿਲੇਜ ਜਿਹੜਾ ਵਾ ਬਰੀਚ ਕੀਤਾ ਹੈਗਾ। ਉਹਨਾਂ ਇਹ ਵੀ ਜ਼ਿਕਰ ਕੀਤਾ ਚਿੱਠੀ ਦੇ ਵਿੱਚ ਕਿ ਪੰਜਾਬ ਪੁਲਿਸ ਨੇ ਦਿੱਲੀ ਵਿਧਾਨ ਸਭਾ ਦੀ ਜਿਹੜੀ ਕਾਰਵਾਈ ਆ ਉਹਦੇ 'ਚ ਦਖਲ ਦਿੱਤਾ ਹੈਗਾ, ਔਰ ਉਹਨਾਂ ਨੇ ਕੁਝ ਅਖਬਾਰਾਂ ਦੀਆਂ ਸ਼ਿਕਾਇਤ ਦੇ ਨਾਲ ਕਟਿੰਗ ਵੀ ਲਗਾਈਆਂ ਗਈਆਂ ਜਿਹਦੇ 'ਚ ਉਹ ਸਭ ਕੁਝ ਜ਼ਿਕਰ ਕੀਤਾ। ਤੇ ਹੁਣ ਦਿੱਲੀ ਦੇ ਮੰਤਰੀ ਕਪਿਲ ਮਿਸ਼ਰਾ ਵੱਲੋਂ ਜੋ ਚਿੱਠੀ ਲਿਖੀ ਗਈ ਹੈ, ਸ਼ਿਕਾਇਤ ਲਿਖੀ ਗਈ ਹੈ ਵਿਜੇਂਦਰ ਗੁਪਤਾ ਜੋ ਦਿੱਲੀ ਵਿਧਾਨ ਸਭਾ ਦੇ ਸਪੀਕਰ ਆ ਉਹਦੇ 'ਚ ਉਹਨਾਂ ਨੇ ਆਰਟੀਕਲ 361 ਦੇ ਹਵਾਲੇ ਦੇ ਤਹਿਤ ਇਹਨਾਂ ਪੰਜਾਬ ਪੁਲਿਸ ਦੇ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਤੇ ਨਾਲ ਹੀ ਜਿਹੜਾ ਸ਼ਿਕਾਇਤ ਕਰਤਾ ਵਾ ਇਕਬਾਲ ਸਿੰਘ, ਕਿ ਇਹ ਇਕਬਾਲ ਸਿੰਘ ਤੇ ਪੰਜਾਬ ਪੁਲਿਸ ਦੇ ਅਫਸਰਾਂ ਨੇ, ਪੰਜਾਬ ਪੁਲਿਸ ਅਥਾਰਟੀ ਨੇ ਦਿੱਲੀ ਵਿਧਾਨ ਸਭਾ ਦੀ ਜਿਹੜੀ ਮਰਿਆਦਾ ਜਿਹੜੀ ਉਹ ਭੰਗ ਕੀਤੀ ਆ, ਬ੍ਰੀਚ ਕੀਤੀ ਹੈਗੀ ਆ, ਜਿਸ ਖਿਲਾਫ ਉਹਨਾਂ ਕਿਹਾ ਕਿ ਜਿੱਥੇ ਦਿੱਲੀ ਵਿਧਾਨ ਸਭਾ ਦੀ ਮਰਿਆਦਾ ਭੰਗ ਹੋਈ ਉੱਥੇ ਉਹ ਖੁਦ ਇੱਕ ਦਿੱਲੀ ਵਿਧਾਨ ਸਭਾ ਦਾ ਚੁਣਿਆ ਹੋਇਆ ਐਮਐਲਏ ਆ ਤੇ ਉਹਦੀ ਵੀ ਜਿਹੜੀ ਆ ਪ੍ਰੋਟੈਕਸ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਜਿਹੜੀ ਇਹ ਕਾਰਵਾਈ ਦੀ ਮੰਗ ਕੀਤੀ ਆ।
ਜੀ,
ਇਕਬਾਲ ਸਿੰਘ ਤੇ ਪੰਜਾਬ ਪੁਲਿਸ ਦੇ ਅਫਸਰਾਂ ਦੇ ਖਿਲਾਫ ਉਹਨਾਂ ਕਿਹਾ ਕਿ ਇਹ ਬੜਾ ਸੀਰੀਅਸ ਆ, ਜਿਨ੍ਹਾਂ ਨੇ ਇਹ ਦਿੱਲੀ ਵਿਧਾਨ ਸਭਾ ਦੀ ਔਰ ਇੱਕ ਚੁਣੇ ਹੋਏ ਐਮਐਲਏ ਦੀ ਜਿਹੜੀ ਪ੍ਰਿਵਿਲੇਜ ਆ ਉਹ ਬ੍ਰੀਚ ਕੀਤੀ ਹੈਗੀ ਆ, ਤੇ ਜਿਸ ਕਰਕੇ ਉਹਨਾਂ ਕਿਹਾ ਕਿ ਇਹ ਮੇਰੀ ਜਿਹੜੀ ਸ਼ਿਕਾਇਤ ਆ ਇਹ ਦਿੱਲੀ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਨੂੰ ਸੌਂਪੀ ਜਾਵੇ ਤਾਂ ਜੋ ਗਿਲਟੀ ਪਰਸਨ ਜਾਂ ਆਫੀਸਰ ਜੋ ਇਸ ਇਨਸੀਡੈਂਟ ਦੇ ਵਿੱਚ ਜਿਨ੍ਹਾਂ ਦੀ ਇਨਵੋਲਵਮੈਂਟ ਹੈ ਉਹਨਾਂ ਦੀ ਪਛਾਣ ਕੀਤੀ ਜਾਵੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ। ਤੇ ਨਿਸ਼ਚਿਤ ਤੌਰ ਤੇ ਪੰਜਾਬ ਪੁਲਿਸ ਦੇ ਅਫਸਰਾਂ ਤੇ ਜਿਹੜੇ ਇਕਬਾਲ ਸਿੰਘ ਸ਼ਿਕਾਇਤਕਰਤਾ ਉਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਇਹ ਜਦੋਂ ਦਿੱਲੀ ਵਿਧਾਨ ਸਭਾ ਕੋਲ ਇਹ ਜਿਹੜਾ ਮਾਮਲਾ ਜਾਊਗਾ ਤੇ ਲਾਜ਼ਮੀ ਤੌਰ ਤੇ ਇਹਨਾਂ ਅਫਸਰਾਂ ਦੀ ਹੁਣ ਨਿੱਜੀ ਤੌਰ ਤੇ ਪੇਸ਼ੀ ਹੋ ਸਕਦੀ ਹੈ। ਹਾਲਾਂਕਿ ਪਹਿਲਾਂ ਪੰਜਾਬ ਪੁਲਿਸ ਦੇ ਡੀਜੀਪੀ, ਜਲੰਧਰ ਪੁਲਿਸ ਦੀ ਕਮਿਸ਼ਨਰ, ਉਹਨਾਂ ਕੋਲ ਸਿਰਫ ਲਿਖਤੀ ਰਿਕਾਰਡ ਮੰਗਿਆ ਗਿਆ ਸੀ ਕਿ ਸਾਨੂੰ ਸ਼ਿਕਾਇਤਕਰਤਾ ਦੀ ਕਾਪੀ, ਫੋਰੈਂਸਿਕ ਲੈਬੋਰਟਰੀ, ਕਿਸ ਆਧਾਰ ਤੇ ਕੇਸ ਰਜਿਸਟਰਡ ਕੀਤਾ ਗਿਆ, ਉਹ ਸਾਰੀਆਂ ਜਿਹੜੇ ਨੇ ਤੱਥ ਜਿਹੜੇ ਮੰਗੇ ਸੀ। ਤੇ ਇਸ ਕਰਕੇ ਉਦੋਂ ਪੰਜਾਬ ਸਰਕਾਰ ਨੇ ਪਹਿਲਾਂ ਸਮਾਂ ਮੰਗ ਲਿਆ, ਫਿਰ ਇਸ ਮਸਲੇ ਦੇ ਵਿੱਚ ਪੰਜਾਬ ਪੁਲਿਸ ਨੇ ਪੰਜਾਬ ਸਰਕਾਰ ਦੇ ਜ਼ਰੀਏ ਦਿੱਲੀ ਵਿਧਾਨ ਸਭਾ ਨੂੰ ਜਵਾਬ ਭੇਜ ਦਿੱਤਾ ਗਿਆ ਤੇ ਹੁਣ ਕਪਿਲ ਮਿਸ਼ਰਾ ਵੱਲੋਂ ਸ਼ਿਕਾਇਤ ਦਰਜ ਕੀਤੀ ਗਈ ਹੈ ਔਰ ਨਿਸ਼ਚਿਤ ਤੌਰ ਤੇ ਜਿਹੜਾ ਮਾਮਲਾ ਇਹ ਪ੍ਰਿਵਿਲੇਜ ਕਮੇਟੀ ਕੋਲ ਜਾ ਸਕਦਾ ਤੇ ਫਿਰ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਦਿੱਲੀ ਵਿਧਾਨ ਸਭਾ ਦੀ ਜਿਹੜੀ ਪ੍ਰਿਵਿਲੇਜ ਕਮੇਟੀ ਜਿਹਦੇ ਵਿੱਚ 6 ਮੈਂਬਰ ਨੇ ਉਹ ਉਹਨਾਂ ਨੂੰ ਤਲਬ ਕਰ ਸਕਦੇ ਨੇ। ਹਾਲਾਂਕਿ ਇਸ ਮਸਲੇ ਦੇ ਵਿੱਚ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਕਿਹਾ ਸੀ ਵਿਜੇਂਦਰ ਗੁਪਤਾ ਵੱਲੋਂ ਕਿ ਜੇ ਲੋੜ ਪਈ ਤਾਂ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਜਾਂਚ ਕਰਵਾਈ ਗਈ ਹੈ ਉਸ ਜਾਂਚ ਦੀ ਸੀਬੀਆਈ ਵੀ ਜਿਹੜੀ ਹੈ ਅਸੀਂ ਜਾਂਚ ਕਰਵਾ ਸਕਦੇ ਨੇ। ਤੇ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਕਿਹਾ ਸੀ ਜਿੱਥੋਂ ਮਰਜ਼ੀ ਤੁਸੀਂ ਜਾਂਚ ਕਰਵਾਓ, ਪਰ ਇਹ ਜਿਹੜੀ ਆ ਫਰਜ਼ੀ ਸੀ ਏਆਈ ਜਿਹੜੀ ਦਿੱਲੀ ਵਿਧਾਨ ਸਭਾ ਦਿੱਲੀ ਦੇ ਮੰਤਰੀ ਵੱਲੋਂ ਪਾਈ ਗਈ ਸੀ, ਜਦ ਕਿ ਉਹਨਾਂ ਨੇ, ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਤੇ ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਹੋਣਾਂ ਨੇ ਵੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ, ਜੋ ਇਸ ਸਮੇਂ aam aadmi party ਵੱਲੋਂ ਵਿਰੋਧੀ ਧਿਰ ਦੀ ਨੇਤਾ, ਉਹਨੂੰ ਕਲੀਨ ਚਿੱਟ ਦੇ ਦਿੱਤੀ ਸੀ। ਲੇਕਿਨ ਹੁਣ ਇੱਕ ਵਾਰ ਫਿਰ ਜਿਹੜਾ ਮਸਲਾ ਵਾ ਉਹ ਫਿਰ ਉੱਠਿਆ ਗਾ ਔਰ ਕਪਿਲ ਮਿਸ਼ਰਾ ਦੇ ਖਿਲਾਫ ਸ਼ਿਕਾਇਤ ਸੀ, ਜਲੰਧਰ ਵਿੱਚ ਮੁਕੱਦਮਾ ਦਰਜ ਆ ਤੇ ਹੁਣ ਕਪਿਲ ਮਿਸ਼ਰਾ ਨੇ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੂੰ ਹਵਾਲਾ ਦਿੱਤਾ ਭਾਰਤੀ ਸੰਵਿਧਾਨ ਦੇ ਆਰਟੀਕਲ 361 ਏ ਦੇ ਤਹਿਤ।
ਜੀ।
ਉਹਨਾਂ ਨੇ ਜਿੱਥੇ ਦਿੱਲੀ ਵਿਧਾਨ ਸਭਾ ਦੀ ਜਿਹੜੀ ਹੈ ਪ੍ਰਿਵਿਲੇਜ ਦੀ ਗੱਲ ਕੀਤੀ, ਉਹਨਾਂ ਨੇ ਖੁਦ ਆਪਣੇ ਅਧਿਕਾਰਾਂ ਦੀ ਗੱਲ ਕੀਤੀ ਹੈ, ਜਿਸ ਦੇ ਤਹਿਤ ਹੁਣ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਇਸ ਮਸਲੇ ਦੇ ਵਿੱਚ ਜਿਨ੍ਹਾਂ ਦੀ ਇਨਵੋਲਵਮੈਂਟ ਆ, ਉਹਨਾਂ ਦੀ ਪਛਾਣ ਕਰਨ ਵਾਸਤੇ ਤੇ ਉਹਨਾਂ ਨੂੰ ਸਜ਼ਾ ਦੇਣ ਵਾਸਤੇ ਜਿਹੜਾ ਮਾਮਲਾ ਵਾ ਇਹ ਪ੍ਰਿਵਿਲੇਜ ਕਮੇਟੀ ਨੂੰ ਸੌਂਪਿਆ ਜਾਵੇ, ਜਿਸ ਕਰਕੇ ਪੰਜਾਬ ਪੁਲਿਸ ਦੇ ਅਫਸਰ ਵੀ ਹਾਲੇ ਤੱਕ ਬੁਰੀ ਤਰ੍ਹਾਂ ਹੁਣ ਮੁੜ ਤੋਂ ਜਿਹੜੇ ਨੇ ਉਹ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਜੀ।
ਜਦੋਂ ਜਲੰਧਰ ਦੇ ਵਾਸੀ ਇਕਬਾਲ ਸਿੰਘ ਵੱਲੋਂ ਇਹ ਸ਼ਿਕਾਇਤ ਦਿੱਤੀ ਗਈ, ਉਸ ਤੋਂ ਬਾਅਦ ਹੀ ਇਹ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ। ਉਸ ਤੋਂ ਬਾਅਦ ਕਾਫੀ ਵਿਵਾਦ ਹੋਇਆ। ਵਿਵਾਦ ਹੋਣ ਤੋਂ ਬਾਅਦ ਜਦੋਂ ਦਿੱਲੀ ਦੇ ਵਿਧਾਨ ਸਭਾ ਦੇ ਸਪੀਕਰ ਨੇ ਪੰਜਾਬ ਦੇ ਅਫਸਰਾਂ ਨੂੰ ਤਲਬ ਕੀਤਾ, ਉਹਨਾਂ ਨੇ ਸਮਾਂ ਮੰਗ ਲਿਆ। ਸਮਾਂ ਮੰਗਣ ਦੇ ਵਿੱਚ ਉਹ ਕੋਰਟ ਦੇ ਵਿੱਚ ਚਲੇ ਗਏ। ਕਿ ਉਸ ਸਮੇਂ ਤੇ ਇੱਕ ਵਾਰ ਤਾਂ ਲੱਗ ਰਿਹਾ ਸੀਗਾ ਕਿ ਸ਼ਾਇਦ ਮਸਲਾ ਹਜੇ ਠੰਡੇ ਬਸਤੇ ਦੇ ਵਿੱਚ ਪੈ ਗਿਆ। ਜਿਵੇਂ ਹੁਣ ਕਪਿਲ ਮਿਸ਼ਰਾ ਨੇ ਸ਼ਿਕਾਇਤ ਕੀਤੀ ਹੈ, ਕਿ ਤੁਹਾਨੂੰ ਲੱਗਦਾ ਹੈ ਕਿ ਇਸ ਮਸਲੇ ਦੇ ਵਿੱਚ ਹੁਣ ਦਿੱਲੀ ਵਿਧਾਨ ਸਭਾ ਨੇ ਮੂਡ ਬਣਾ ਲਿਆ ਕਿ ਐਕਸ਼ਨ ਲੈਣਾ ਹੀ ਲੈਣਾ ਹੈਗਾ?
ਬਿਲਕੁਲ, ਲਾਜ਼ਮੀ ਤੌਰ ਤੇ ਦਿੱਲੀ ਵਿਧਾਨ ਸਭਾ ਲੈ ਸਕਦੀ ਹੈ, ਇਹਦੇ ਚ ਉਹਦੇ ਕੋਲ ਰਾਈਟ ਹੈਗੇ ਨੇ ਔਰ ਉਹਦੇ ਚ ਆਤਿਸ਼ੀ ਨੂੰ ਵੀ ਉਹਨਾਂ ਵੱਲੋਂ ਤਲਬ ਕੀਤਾ ਗਿਆ ਵਾ, ਉਹ ਵੀ ਪ੍ਰਿਵਿਲੇਜ ਕਮੇਟੀ ਦਾ ਕੇਸ ਚੱਲਦਾ। ਲੇਕਿਨ ਜਿਹੜੀ ਦਿੱਲੀ ਦੀ ਜਿਹੜੀ ਪ੍ਰਿਵਿਲੇਜ ਕਮੇਟੀ ਆ, ਉਹਦੇ ਚ ਅਗਰ ਗੱਲ ਕੀਤੀ, 9 ਮੈਂਬਰ ਨੇ ਪ੍ਰਿਵਿਲੇਜ ਕਮੇਟੀ, ਜਿਹਦੇ ਚ ਪ੍ਰਦੁਮਨ ਸਿੰਘ ਰਾਜਪੂਤ, ਅਭੇ ਕੁਮਾਰ ਵਰਮਾ, ਅਜੇ ਕੁਮਾਰ ਮਹਾਵਰ, ਨੀਰਜ ਬਸੋਆ, ਰਾਮ ਸਿੰਘ ਨੇਤਾ ਜੀ, ਰਵੀ ਕਾਂਤ, ਸਤੀਸ਼ ਉਪਾਧਿਆਏ, ਸੁਰਿੰਦਰ ਕੁਮਾਰ ਔਰ ਸੂਰਿਆ ਪ੍ਰਕਾਸ਼ ਖੱਤਰੀ। ਇਹ 9 ਮੈਂਬਰ ਨੇ ਜਿਹੜੇ ਨੇ ਦਿੱਲੀ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਦੇ ਵਿੱਚ ਮੈਂਬਰ ਨੇ ਔਰ ਇਹਨਾਂ ਕੋਲ ਹੁਣ ਸਪੀਕਰ ਕੇਸ ਭੇਜ ਸਕਦੇ ਨੇ ਔਰ ਫਿਰ ਜਿਹੜੀ ਆ ਪੰਜਾਬ ਪੁਲਿਸ ਦੇ ਅਫਸਰਾਂ ਨੂੰ, ਇਕਬਾਲ ਸਿੰਘ ਨੂੰ ਇਹ ਕਮੇਟੀ ਜਿਹੜੀ ਆ ਤਲਬ ਕਰ ਸਕਦੀ ਹੈ। ਦੂਜੀ ਗੱਲ ਕਿ ਜਿਹੜਾ ਮਸਲਾ ਵਾ ਕਿ ਜਿਹੜੀ ਪਿੱਛੇ ਜੇ ਲਖਨਊ ਦੇ ਵਿੱਚ ਵੀ ਜਿਹੜੀ ਆਲ ਇੰਡੀਆ ਸਪੀਕਰ ਕਾਨਫਰੰਸ ਹੋਈ, ਉਸ ਕਾਨਫਰੰਸ ਦੇ ਵਿੱਚ ਵੀ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਇਹ ਮਸਲਾ ਉਠਾਇਆ ਸੀ ਕਿ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਦਿੱਲੀ ਦੇ ਜਿਹੜੇ ਨੇ ਮਸਲਿਆਂ ਦੇ ਵਿੱਚ ਜਾਂ ਦਿੱਲੀ ਵਿਧਾਨ ਸਭਾ ਦੇ ਮਸਲਿਆਂ 'ਚ ਦਖਲ ਦੇ ਰਹੀ ਆ। ਹਾਲਾਂਕਿ ਪੰਜਾਬ ਪੁਲਿਸ ਵੱਲੋਂ ਜਵਾਬ ਭੇਜਿਆ ਵੀ ਜਾ ਚੁੱਕਾ ਵਾ। ਸੀਐਸਐਫਐਲ ਦੇ ਜਿਹੜੇ ਪੰਜਾਬ ਦੇ ਸਾਈਬਰ ਸੈੱਲ ਦੇ ਡੀਜੀਪੀ ਉਹਨਾਂ ਵੱਲੋਂ, ਪੰਜਾਬ ਦੇ ਡੀਜੀਪੀ ਵੱਲੋਂ, ਜਲੰਧਰ ਦੀ ਪੁਲਿਸ ਕਮਿਸ਼ਨ, ਪੰਜਾਬ ਦੇ ਹੋਮ ਡਿਪਾਰਟਮੈਂਟ ਦੇ ਜ਼ਰੀਏ ਇਹ ਜਿਹੜਾ ਵਾ ਜਵਾਬ ਭੇਜਿਆ ਜਾ ਚੁੱਕਾ।
ਪਰ ਫਿਰ ਪਿੱਛੇ ਜੇ ਵੀ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਫਿਰ ਜਿਹੜੀ ਗੱਲ ਕੀਤੀ ਸੀ, ਉਹਦੇ ਚ ਕਿਹਾ ਸੀ ਕਿ ਜੋ ਅਸੀਂ ਜਿਹੜੀ ਜਾਣਕਾਰੀ ਮੰਗੀ ਗਈ ਆ ਪੰਜਾਬ ਪੁਲਿਸ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ, ਉਹ ਜਿਹੜੀ ਜਾਣਕਾਰੀ ਆ ਉਹ ਅਧੂਰੀ ਦਿੱਤੀ ਗਈ ਹੈਗੀ ਆ। ਤੇ ਹੁਣ ਲੱਗਦਾ ਹੈ ਕਿ ਦਿੱਲੀ ਵਿਧਾਨ ਸਭਾ ਨੇ ਇੱਕ ਹੋਰ ਜਿਹੜਾ ਵਾ ਤਰੀਕਾ ਲੱਭ ਲਿਆ ਗਿਆ। ਆਰਟੀਕਲ 361 ਦੇ ਤਹਿਤ ਉਹਨਾਂ ਨੇ ਹੁਣ ਸ਼ਿਕਾਇਤ ਕਪਿਲ ਮਿਸ਼ਰਾ ਵੱਲੋਂ ਹੋਈ ਆ ਔਰ ਕਪਿਲ ਮਿਸ਼ਰਾ ਦੀ ਸ਼ਿਕਾਇਤ ਤੇ ਲਾਜ਼ਮੀ ਤੌਰ ਤੇ ਦਿੱਲੀ ਵਿਧਾਨ ਸਭਾ ਦਾ ਸਪੀਕਰ ਵਿਜੇਂਦਰ ਗੁਪਤਾ ਉਹ ਮਾਮਲਾ ਜਿਹੜਾ ਵਾ ਦਿੱਲੀ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਨੂੰ ਸੌਂਪ ਸਕਦੇ ਨੇ। ਤੇ ਪ੍ਰਿਵਿਲੇਜ ਕਮੇਟੀ ਇਸ ਮਸਲੇ ਦੇ ਵਿੱਚ, ਕਿਉਂਕਿ ਰਿਕਾਰਡ ਉਹਨਾਂ ਕੋਲ ਆਲਰੇਡੀ ਜਾ ਚੁੱਕਾ, ਜਿਹੜੀ ਪੰਜਾਬ ਸਰਕਾਰ ਵੱਲੋਂ ਜਾਣਕਾਰੀ ਜਾਂ ਅਧੂਰੀ ਦਿੱਤੀ ਗਈ ਜਾਂ ਪੂਰੀ ਦਿੱਤੀ ਗਈ, ਨਾਲ ਦੀ ਨਾਲ ਹੁਣ ਜਿਹੜੇ ਨੇ ਬਾਈ ਨੇਮ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਵੀ ਦਿੱਲੀ ਵਿਧਾਨ ਸਭਾ ਦੀ ਜਿਹੜੀ ਪ੍ਰਿਵਿਲੇਜ ਕਮੇਟੀ ਆ ਉਹ ਵਿਧਾਨ ਸਭਾ ਦੇ ਸਕੱਤਰੇਤ ਰਾਹੀਂ ਸ਼ਿਕਾਇਤਕਰਤਾ ਇਕਬਾਲ ਸਿੰਘ ਅਤੇ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਬਾਈ ਨੇਮ ਤਲਬ ਕਰ ਸਕਦੀ ਹੈ। ਤੇ ਹੁਣ ਜਿਹੜਾ ਵਾ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਦਿੱਲੀ ਵੀ ਜਾਣਾ ਪੈ ਸਕਦਾ। ਹਾਲਾਂਕਿ ਪਿੱਛੇ ਜਿਹੜਾ ਪੰਜਾਬ ਪੁਲਿਸ ਨੇ ਡਿਟੇਲ ਪ੍ਰੈਸ ਨੋਟ ਜਾਰੀ ਕੀਤਾ ਸੀ, ਉਹਦੇ 'ਚ ਕਿਹਾ ਸੀ ਕਿ ਪੰਜਾਬ ਦੇ ਅਫਸਰ ਦਿੱਲੀ ਵਿਧਾਨ ਸਭਾ ਨੂੰ ਜਿਹੜੇ ਨੇ ਜਵਾਬਦੇਹ ਨਹੀਂ ਆ।
ਜੀ।
ਪਰ ਸਭ ਤੋਂ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਕਿ ਜੇ ਪੰਜਾਬ ਦੇ ਅਫਸਰ ਦਿੱਲੀ ਵਿਧਾਨ ਸਭਾ ਨੂੰ ਜਵਾਬਦੇਹ ਨਹੀਂ ਆ, ਤੇ ਫਿਰ ਪੰਜਾਬ ਪੁਲਿਸ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਫਿਰ ਜਵਾਬ ਭੇਜਣਾ ਵੀ ਨਹੀਂ ਸੀ ਚਾਹੀਦਾ। ਜੇ ਕੋਈ ਜਵਾਬ ਤਲਬੀ ਹੈ ਨਹੀਂ ਤੇ ਫਿਰ ਜਵਾਬ ਭੇਜਣ ਦੀ ਵੀ ਲੋੜ ਨਹੀਂ ਹੈ। ਇੱਕ ਪਾਸੇ ਜਵਾਬ ਵੀ ਭੇਜ ਦਿੱਤੇ ਗਏ ਸੀ, ਦੂਜੇ ਪਾਸੇ ਇਹ ਕਹਿ ਰਹੇ ਸੀ ਕਿ ਪੰਜਾਬ ਦੇ ਅਫਸਰ ਦਿੱਲੀ ਵਿਧਾਨ ਸਭਾ ਨੂੰ ਕੋਈ ਜਵਾਬਦੇਹ ਨਹੀਂ ਹੈ। ਹਾਲਾਂਕਿ ਜਵਾਬਦੇਹ ਨਹੀਂ ਆ, ਪਰ ਦੇਸ਼ ਦੀ ਕੋਈ ਵੀ ਅਸੈਂਬਲੀ ਜੇ ਉਹਨੂੰ ਲੱਗੇ ਜਾਂ ਉਹ ਮਹਿਸੂਸ ਕਰੇ ਕਿ ਇੰਡੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ, ਚਾਹੇ ਕੋਈ ਆਫੀਸਰ ਹੈ ਚਾਹੇ ਕੋਈ ਆਮ ਬੰਦਾ ਵਾ, ਜੇ ਕਿਸੇ ਵੀ ਅਸੈਂਬਲੀ ਦੀ ਕਾਰਵਾਈ ਦੇ ਵਿੱਚ ਦਖਲ ਦਿੰਦਾ ਗਾ ਤੇ ਲਾਜ਼ਮੀ ਤੌਰ ਤੇ ਉਹ ਜਿਹੜਾ ਮਾਮਲਾ ਵਾ ਉਹ ਜਿਹੜਾ ਵਾ ਉਹ ਕਾਫੀ ਸੀਰੀਅਸ ਬਣ ਜਾਂਦਾ ਹੈਗਾ। ਜਿਸ ਕਰਕੇ ਆਰਟੀਕਲ 361 ਇਹ ਇਹੀ ਕਹਿੰਦਾ ਹੈਗਾ ਕਿ ਕੋਈ ਵੀ ਪਰਸਨ, ਚਾਹੇ ਕੋਈ ਸਿਵਲ ਮੈਟਰ ਹੈ, ਚਾਹੇ ਕ੍ਰਿਮੀਨਲ ਮੈਟਰ ਹੈ ਜਾਂ ਕੁਝ ਹੋਰ ਵੀ ਹੈ, ਉਸ ਮਸਲੇ ਦੇ ਵਿੱਚ ਜਿਹੜਾ ਵਾ ਕੋਈ ਵੀ ਬੰਦਾ ਜਾਂ ਕੋਈ ਆਫੀਸਰ ਵਾ ਉਹ ਵਿਧਾਨ ਸਭਾ ਦੀ ਜਿਹੜੀ ਪ੍ਰੋਸੀਡਿੰਗ ਆ ਉਹਦੇ 'ਚ ਜਿਹੜਾ ਵਾ ਦਖਲ ਨਹੀਂ ਦੇ ਸਕਦਾ ਹੈਗਾ। ਉਹ 361 ਆਰਟੀਕਲ ਆ ਦੇਸ਼ ਭਾਰਤੀ ਸੰਵਿਧਾਨ ਦਾ, ਉਹਦੇ 'ਚ ਕਲੀਅਰ ਕੱਟ ਲਿਖਿਆ ਹੋਇਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਇੱਕ ਪਾਸੇ ਪੰਜਾਬ ਪੁਲਿਸ ਬੁਰੀ ਤਰ੍ਹਾਂ ਘਿਰੀ ਗਈ ਹੈ ਪੰਜਾਬ ਪੁਲਿਸ ਦੇ ਅਫਸਰ ਵੀ ਘਿਰੇ ਗਏ ਨੇ।
ਜੀ,
ਹੁਣ ਦੇਖਦੇ ਹਾਂ, ਸਭ ਤੋਂ ਵੱਡੀ ਗੱਲ ਹੈ ਕਿ ਜੋ ਸ਼ਿਕਾਇਤ ਕਪਿਲ ਮਿਸ਼ਰਾ ਵੱਲੋਂ ਦਿੱਤੀ ਗਈ ਹੈ ਦਿੱਲੀ ਵਿਧਾਨ ਸਭਾ ਸਪੀਕਰ, ਉਹ ਮਾਮਲਾ ਕਦੋਂ ਪ੍ਰਿਵਿਲੇਜ ਕਮੇਟੀ ਕੋਲ ਜਾਂਦਾ ਤੇ ਪ੍ਰਿਵਿਲੇਜ ਕਮੇਟੀ ਪੰਜਾਬ ਦੇ ਪੁਲਿਸ ਅਫਸਰਾਂ ਨੂੰ, ਪੰਜਾਬ ਪੁਲਿਸ ਦੀ ਅਥਾਰਟੀ ਨੂੰ ਤੇ ਜਿਹੜਾ ਸ਼ਿਕਾਇਤ ਕਰਤਾ ਵਾ aam aadmi party ਦਾ ਨੇਤਾ ਇਕਬਾਲ ਸਿੰਘ, ਉਹਨਾਂ ਨੂੰ ਕਦੋਂ ਤਲਬ ਕਰਦੇ ਨੇ। ਹਾਲਾਂਕਿ ਮਸਲਾ ਬਿਲਕੁਲ ਦਿੱਲੀ ਵਿਧਾਨ ਸਭਾ ਤੇ ਆਤਿਸ਼ੀ ਦਾ ਸੀ, ਲੇਕਿਨ ਇਸ ਮਸਲੇ ਵਿੱਚ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਦਖਲਅੰਦਾਜ਼ੀ ਦਿੱਤੀ, ਜਿਸ ਕਰਕੇ ਪੰਜਾਬ ਪੁਲਿਸ ਦੇ ਅਫਸਰ ਵੀ ਤੇ ਹੋ ਸਕਦਾ ਇਸ ਮਸਲੇ 'ਚ ਪੰਜਾਬ ਦੇ ਗ੍ਰਹਿ ਵਿਭਾਗ ਦੇ ਅਫਸਰ ਵੀ ਕਾਨੂੰਨੀ ਅੜਿੱਕੇ 'ਚ ਆ ਸਕਦੇ ਨੇ। ਉਹਨਾਂ ਨੂੰ ਵੀ ਲੋੜ ਪੈਣ ਤੇ ਦਿੱਲੀ ਵਿਧਾਨ ਸਭਾ ਤਲਬ ਕਰ ਸਕਦੀ ਹੈ, ਜਦ ਉਹ ਦਿੱਲੀ ਵਿਧਾਨ ਸਭਾ ਮਹਿਸੂਸ ਕਰਦੀ ਹੈਗੀ ਹੈ ਕਿ ਜਿਹੜੇ ਦਿੱਲੀ ਵਿਧਾਨ ਸਭਾ ਦੇ ਮਸਲਿਆਂ ਦੇ ਵਿੱਚ ਪੰਜਾਬ ਪੁਲਿਸ ਦੇ ਅਫਸਰਾਂ ਨੇ ਦਖਲਅੰਦਾਜ਼ੀ ਦਿੱਤੀ ਹੈ। ਜਿੱਥੇ ਪੰਜਾਬ ਪੁਲਿਸ ਨੇ ਇੱਕ ਦਿਨ ਦੇ ਵਿੱਚ ਪੰਜਾਬ ਸਟੇਟ ਫੋਰੈਂਸਿਕ ਲੈਬੋਰਟਰੀ ਕੋਲ ਜਾਂਚ ਕਰਵਾ ਲਈ ਸੀ, ਉੱਥੇ ਦਿੱਲੀ ਵਿਧਾਨ ਸਭਾ ਨੇ ਵੀ ਜਾਂਚ ਕਰਵਾਈ ਸੀ ਸੈਂਟਰ ਦੀ ਫੋਰੈਂਸਿਕ ਲੈਬੋਰਟਰੀ ਕੋਲੋਂ। ਉਹਨਾਂ ਨੇ 3-4 ਦਿਨ ਬਾਅਦ ਜਾਂਚ ਕਰਵਾਈ ਸੀ, ਮਤਲਬ 3-4 ਦਿਨ ਬਾਅਦ ਰਿਪੋਰਟ ਆਈ ਸੀ। ਤੇ ਇੱਥੇ ਪੰਜਾਬ ਪੁਲਿਸ ਨੇ ਇੱਕ ਦਿਨ 'ਚ ਰਿਪੋਰਟ, ਇੱਕ ਦਿਨ 'ਚ ਸ਼ਿਕਾਇਤ ਲਈ, ਦੂਜੇ ਦਿਨ ਰਿਪੋਰਟ ਆ ਗਈ ਤੇ ਉਸੇ ਦਿਨ ਕੇਸ ਰਜਿਸਟਰਡ ਕੀਤਾ, ਜਿਸ ਕਰਕੇ ਮਸਲਾ ਜਿਹੜਾ ਦਿੱਲੀ ਤੇ ਪੰਜਾਬ ਦਾ ਬਣ ਚੁੱਕਿਆ ਸੀ। ਪਰ ਇਸ ਮਸਲੇ ਦੇ ਵਿੱਚ aam aadmi party ਦਾ ਮਸਲਾ ਬਣ ਗਿਆ ਸੀ, ਲੇਕਿਨ ਪੰਜਾਬ ਦੇ ਜਿਹੜੇ ਅਫਸਰ ਨੇ ਉਹ ਬੁਰੀ ਤਰ੍ਹਾਂ ਫਸ ਗਏ ਨੇ। ਜੀ।
ਜੀ, ਇਸ ਮਤਲਬ ਤੁਸੀਂ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।